ਭੱਲਿਆਂ ਦੀ ਗੋਤ ਦੇ ਸਰਤਾਜ ਸਤਿਗੁਰੂ। ਇੱਕ ਬਾਸਰਕੇ ਗ੍ਰਾਮ ਹੈ, ਤਹ ਬਸੈ ਨਿਕੇਤਨ। ਇੱਕ ਬਾਸਰਕੇ ਨਾਮੀ ਪਿੰਡ ਹੈ ਗੁਰੂ ਪਿਆਰਿਓ, ਅੱਜ ਕੱਲ੍ਹ ਜੋ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ, ਉੱਥੇ ਆਪਣੇ ਘਰ ਵਿੱਚ ਰਹਿੰਦੇ ਨੇ। ਤੇਜੋ ਛਤਰੀ ਭਾਗ ਵੱਡ ਨਿਸ ਦਿਨ ਪ੍ਰਭ ਚੇਤਨ। ਵੱਡੇ ਭਾਗਾਂ ਵਾਲੇ ਨੇ ਇਹਨਾਂ ਦੇ ਪਿਤਾ ਬਾਬਾ ਤੇਜ ਭਾਨ ਜੀ। ਹੁਣ ਕਹਿੰਦੇ ਇਹਨਾਂ ਦੇ ਘਰ ਪੁੱਤਰ ਪੈਦਾ ਹੋਏ ਜਿਹੜੇ ਜਿਨ੍ਹਾਂ ਵਿੱਚੋਂ ਸਭ ਤੋਂ ਵੱਡੇ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ। ਸਾਰੇ ਖੇਤੀ ਦੀ ਕਿਰਤ ਕਰਦੇ ਨੇ। ਆਪੋ ਆਪਣੇ ਕਾਜ ਮੈਂ ਚਾਰੋ ਸੁੱਤ ਲਾਗੇ, ਆਪੋ ਆਪਣੇ ਕੰਮਾਂ ਦੇ ਵਿੱਚ ਜੋੜਿਆ ਹੋਇਆ ਆ ਚਾਰੇ ਪੁੱਤਰਾਂ ਨੂੰ। ਇਸ ਤਰ੍ਹਾਂ ਗੁਰੂ ਅਮਰਦਾਸ ਮਹਾਰਾਜ, ਅਮਰਦਾਸ ਨਿਜ ਬਾਸ ਮੈਂ ਚਿਰਕਾਲ ਬਿਤਾਵਾ। ਗੁਰੂ ਅਮਰਦਾਸ ਸਾਹਿਬ ਨੇ ਆਪਣੇ ਘਰ ਵਿੱਚ ਬੜਾ ਸਮਾਂ ਬਿਤਾਇਆ। ਇੱਕ ਦਿਨ ਹਿਰਦੈ ਵਿਚਾਰਿਓ ਹੋਏ ਬੈਸ ਬਿਹਾਵਾ। ਇੱਕ ਦਿਨ ਘਰ ਵਿੱਚ ਬੈਠੇ ਹੀ ਦਿਲ ਵਿੱਚ ਵਿਚਾਰਿਆ ਇਹਨਾਂ ਨੇ, ਮਨ ਵਿੱਚ ਆਈ ਗੱਲ ਜਿਹੜੀ ਆਪਾਂ ਹੁਣੇ ਗੱਲ ਕਰਕੇ ਹਟੇ ਆ ਨਾ, ਵੀ ਜਿੰਨਾ ਚਿਰ ਮਨ 'ਚ ਨਹੀਂ ਨਾ ਬੰਦੇ ਦੇ ਗੱਲ ਆਉਂਦੀ, ਓਨਾ ਚਿਰ ਬੰਦਾ ਨਹੀਂ ਮੁੜਦਾ। ਬਾਹਰੋਂ ਜਿੰਨਾ ਮਰਜ਼ੀ ਕੋਈ ਸਮਝਾਈ ਜਾਵੇ, ਪਰ ਜਦੋਂ ਮਨੋਂ ਸਮਝ ਪਵੇਗੀ ਨਾ, ਉਦੋਂ ਗੱਲ ਬਣਦੀ ਹੈ। ਹੁਣ ਕਹਿੰਦੇ ਵੀ ਘਰ ਵਿੱਚ ਬੈਠੇ ਹੋਏ ਇੱਕ ਦਿਨ ਦਿਲ ਵਿੱਚ ਵਿਚਾਰਿਆ ਵੀ ਮਨਾ ਵੀ ਕੋਈ ਧਰਮ ਦੀ ਕਮਾਈ ਵੀ ਕਰੀਏ, ਕੋਈ ਸ਼ੁਭ ਕਰਮ ਵੀ ਕਰੀਏ, ਤਾਂ ਜੋ ਪਰਲੋਕ ਵਿੱਚ ਸੁੱਖ ਮਿਲੇ। ਨਹੀਂ ਤਾਂ ਜੇ ਇਦਾਂ ਹੀ ਕਰਦੇ ਰਹੇ ਤਾਂ ਇਹ ਤਾਂ ਸਾਰੀ ਉਮਰ ਹੀ ਲੰਘਦੀ ਪਈ ਹੈ, ਉਮਰ ਲੰਘਦੀ ਜਾਂਦੀ ਪਈ ਹੈ, ਤੇ ਫਿਰ ਕੋਈ ਉਪਾਅ ਨਹੀਂ ਹੋਣਾ। ਦਾਸ ਨੇ ਬੜੀ ਵਾਰੀ ਇਹ ਕਥਾ ਦੌਰਾਨ ਬੇਨਤੀ ਕੀਤੀ ਵੀ ਜਿਹੜਾ ਇੱਕ ਹੁੰਦਾ ਆ ਤੁਰਨਾ ਧਰਮ ਦੇ ਮਾਰਗ ਤੇ, ਇੱਕ ਹੁੰਦਾ ਵੀ ਮਾਰਗ ਸਹੀ ਮਿਲਿਆ ਕਿ ਨਹੀਂ ਮਿਲਿਆ, ਉਹ ਇੱਕ ਵੱਖਰੀ ਬਾਤ ਹੈ। ਜਿਹੜਾ ਤੁਰ ਰਿਹਾ ਆ ਨਾ, ਭਾਵੇਂ ਉਹ ਅਜੇ ਗੁਰੂ ਪਿਆਰੀ ਸਾਧ ਸੰਗਤ ਜੀ ਕੱਚੇ ਦੇ ਪਿੱਛੇ ਲੱਗਾ ਆ, ਭਾਵੇਂ ਅਜੇ ਉਹਨੂੰ ਸਹੀ ਮਾਰਗ ਨਹੀਂ ਮਿਲਿਆ, ਪਰ ਉਹਦੇ ਅੰਦਰ ਕਿਤੇ ਨਾ ਕਿਤੇ ਧਰਮ ਦੀ ਇੱਛਾ ਹੈਗੀ ਹੈ, ਬੈਠੀ ਹੈ ਮਨ ਦੇ ਵਿੱਚ, ਉਹ ਤਾਂ ਹੀ ਤੁਰਿਆ ਹੋਇਆ ਆ।
ਅੱਛਾ, ਜੇ ਪੂਰਾ ਮਿਲ ਜੇ ਫਿਰ ਤਾਂ ਬਾਤ ਹੀ ਵੱਖਰੀ ਹੈ। ਜੇ ਪੂਰਾ ਪਰਮੇਸ਼ਰ, ਪੂਰਾ ਗੁਰੂ ਮਿਲ ਜੇ, ਫਿਰ ਤਾਂ ਉਹਦੀ ਕੀਤੀ ਘਾਲਣਾ ਥਾਂ ਤੇ ਪੈ ਜਾਂਦੀ ਹੈ। ਹੁਣ ਧੰਨ ਗੁਰੂ ਅਮਰਦਾਸ ਮਹਾਰਾਜ ਇਹ ਮਨ ਵਿੱਚ ਵਿਚਾਰਦੇ ਨੇ, ਤੀਰਥ ਕੈ ਤਪਸਾ ਕਰੈ ਅਬ ਸਮੋ ਹਮਾਰਾ। ਕਹਿੰਦੇ ਤੀਰਥਾਂ ਤੇ ਜਾ ਕੇ ਤਪੱਸਿਆ ਕਰਨ ਦਾ ਸਮਾਂ ਆ ਹੁਣ ਸਾਡਾ। ਇਸ ਲਈ ਜਵਾਨੀ ਦੀ ਉਮਰ ਵਿੱਚ ਹੀ ਜਾਣਾ ਬਣਦਾ ਆ, ਜਵਾਨੀ ਦੀ ਉਮਰ 'ਚ ਹੀ ਧਰਮ ਕਮਾਉਣਾ ਬਣਦਾ ਆ। ਜਦੋਂ ਬਜ਼ੁਰਗ ਹੋ ਗਏ ਉਦੋਂ ਤਾਂ ਸਰੀਰ ਜਵਾਬ ਦੇ ਜੇਗਾ। ਜਦੋਂ ਬਜ਼ੁਰਗ ਹੋ ਗਏ ਨਾ, ਉਦੋਂ ਤਾਂ ਸਰੀਰ ਜਵਾਬ ਦੇ ਜਾਵੇਗਾ। ਇਸ ਲਈ ਨਿਸ਼ਚਾ ਕੀਤਾ ਵੀ ਗੰਗਾ ਦੀ ਯਾਤਰਾ ਕਰੀਏ। ਗੁਰੂ ਅਮਰਦਾਸ ਸਾਹਿਬ ਜੀ ਦੀ ਜਦੋਂ ਆਪਾਂ ਕਥਾ ਸਰਵਣ ਕਰਦੇ ਆ ਨਾ ਗੁਰੂ ਪਿਆਰਿਓ, ਤਾਂ ਪਹਿਲਾ ਹਿੱਸਾ ਆ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੀ ਕਥਾ ਦਾ, ਜਦੋਂ ਗੁਰੂ ਅਮਰਦਾਸ ਸਾਹਿਬ ਗੁਰੂ ਵਾਲੇ ਨਹੀਂ ਬਣੇ। ਦੂਸਰਾ ਹਿੱਸਾ ਆ ਗੁਰੂ ਅਮਰਦਾਸ ਸਾਹਿਬ ਜੀ ਦੀ ਕਥਾ ਦਾ, ਜਦੋਂ ਸਿੱਖ ਬਣਦੇ ਨੇ, ਗੁਰੂ ਵਾਲੇ ਬਣਦੇ ਨੇ, ਸਿੱਖੀ ਦੀ ਕਮਾਈ ਕਰਦੇ ਨੇ। ਤੀਸਰਾ ਹਿੱਸਾ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੀ ਪਾਵਨ ਕਥਾ ਦਾ, ਜਦੋਂ ਗੁਰਤਾ ਗੱਦੀ ਮਿਲ ਜਾਂਦੀ ਹੈ, ਗੁਰੂ ਬਣ ਕੇ ਜੀਵਨ ਬਤੀਤ ਕਰਦੇ ਨੇ। ਇਹ ਪਹਿਲੇ ਹਿੱਸੇ ਦੀ ਆਪਾਂ ਗੱਲ ਕਰਨ ਲੱਗੇ ਆ। ਮਨ 'ਚ ਖਿਆਲ ਆਇਆ ਵੀ ਤੀਰਥਾਂ ਤੇ ਜਾਣਾ ਚਾਹੀਦਾ ਆ, ਇਸ ਲਈ 6 ਮਹੀਨਿਆਂ ਦਾ ਪ੍ਰਣ ਕਰ ਲਿਆ ਜੀ। ਖਸ਼ਟ ਮਾਸ ਕੋ ਪ੍ਰਣ ਕਰਿਓ ਬਾਹਨ ਬਿਨ ਚਾਲੇ। ਪੈਦਲ ਹੀ ਜਾਣਾ, ਪੈਦਲ ਹੀ ਗੰਗਾ ਤੇ ਚਲੇ ਜਾਣਾ। ਬੜੇ ਖੁਸ਼ ਹੋ ਕੇ ਇਸ਼ਨਾਨ ਕਰਦੇ, ਗੰਗਾ ਦੇ ਕੰਢੇ ਤੇ ਬੈਠ ਕੇ ਪੂਜਾ ਕਰਦੇ। ਇਸ ਲਈ ਇਸ ਤਰ੍ਹਾਂ 6 ਮਹੀਨਿਆਂ ਦਾ ਪ੍ਰਣ ਕਰ ਲਿਆ ਵੀ 6-6 ਮਹੀਨਿਆਂ ਬਾਅਦ ਜਾਇਆ ਕਰਾਂਗੇ। ਅਤ ਪਵਿੱਤਰ ਯਾਤਰਾ ਕੋ ਕਰੈ, ਸਰਬ ਵਿਕਾਰ ਹਿਰਦੈ ਪਰਹਰੈ। ਯਾਤਰਾ ਕਰਦੇ ਤੇ ਯਾਤਰਾ ਵੀ ਜਿਹੜੀ ਬੜੀ ਵੱਖਰੀ ਕਰਦੇ, ਬੜੀ ਭਾਵਨਾ ਦੇ ਨਾਲ, ਆਪਣੇ ਹਿਰਦੇ ਵਿੱਚੋਂ ਵਿਕਾਰਾਂ ਨੂੰ ਦੂਰ ਕਰਕੇ। ਜਿਵੇਂ ਕਬੀਰ ਸਾਹਿਬ ਕਹਿੰਦੇ ਨਾ, ਕਬੀਰ ਸਾਧੂ ਕੋ ਮਿਲਨੇ ਜਾਈਐ, ਸਾਥ ਨਾ ਲੀਜੈ ਕੋਏ। ਸਾਥ ਦਾ ਮਤਲਬ ਇਹ ਹੁੰਦਾ ਆ ਵੀ ਇਹ ਨਹੀਂ ਵੀ ਆਪਾਂ ਯਾਤਰਾ ਕਰਨ ਗਏ ਆ ਤੇ ਆਪਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਅਧੀਨ ਹੋ ਕੇ ਮਤਲਬ ਕਿ ਸਾਰਾ ਕੁਝ ਉਵੇਂ ਹੀ ਕਰਦੇ ਗਏ ਆ ਉੱਥੇ ਵੀ ਜਿਵੇਂ ਆਮ ਕਰਦੇ ਆ। ਨਹੀਂ, ਇਹਨਾਂ ਚੀਜ਼ਾਂ ਤੋਂ ਬੜਾ ਗੁਰੇਜ਼ ਕਰਨਾ ਪੈਂਦਾ। ਜਦੋਂ ਤੇ ਯਾਤਰਾ ਤੇ ਜਾਂਦੇ ਨਾ, ਤੇ ਬੜੇ ਸੰਜਮ ਦੇ ਨਾਲ ਜਾਂਦੇ।
ਇਸ ਲਈ ਗੁਰੂ ਪਿਆਰੀ ਸਾਧ ਸੰਗਤ ਜੀ, 6 ਮਹੀਨੇ ਬੀਤ ਜਾਂਦੇ, ਉਦੋਂ ਜਾਂਦੇ। ਹੁਣ ਕਹਿੰਦੇ 19 ਵਾਰ ਗਏ ਨੇ। 19ਵੀਂ ਵਾਰ ਦਾ ਜ਼ਿਕਰ ਹੈ, ਜਦੋਂ ਵੈਸੇ 21 ਵਾਰ ਗਏ ਸੀ, ਪਰ ਹੁਣ 19 ਵਾਰ ਜਾ ਚੁੱਕੇ ਨੇ। ਜਦੋਂ 19ਵੀਂ ਵਾਰ ਗਏ, ਊਨ ਬਸੰਤੀ ਬਾਰ ਗਏ ਜਬ, ਦੇਹ ਜਰਜਰੀ ਭੂਤ ਭਈ ਤਬ। ਚਲੈ ਚਰਨ ਸਿਮਰਨ ਕੋ ਕਰਤੇ, ਯਾਤਰਾ ਤੇ ਚੱਲਦਿਆਂ ਸਮੇਂ ਵੀ ਸਿਮਰਨ ਕਰਦੇ, ਗੰਗਾ ਦਾ ਸਿਮਰਨ ਕਰਦੇ ਜਾਂਦੇ। ਫਿਰ ਕਹਿੰਦੇ ਅਗਲੀ ਵਾਰ ਗਏ 20ਵੀਂ ਵਾਰ, ਮੇਹੜਾ ਗ੍ਰਾਮਕ ਪੰਥ ਮਝਾਰੇ। ਹੁਣ ਗੁਰੂ ਪਿਆਰਿਓ, ਆਪਾਂ ਨੂੰ ਇਸ ਗੱਲ ਦੀ ਜਾਣਕਾਰੀ ਹੈ ਵੀ ਜਦੋਂ ਆਪਾਂ ਕਿਸੇ ਪਾਸੇ ਵੀ ਜਾਂਦੇ ਆ ਨਾ, ਜਿਵੇਂ ਜਿਵੇਂ ਜਾਣ ਲੱਗ ਪੈਂਦੇ ਆ, ਉਹ ਅਭਿਆਸ ਹੋ ਜਾਂਦਾ, ਪਤਾ ਲੱਗ ਜਾਂਦਾ ਆ। ਰਸਤਿਆਂ ਦਾ ਪਤਾ ਲੱਗ ਗਿਆ, ਸਰਾਵਾਂ ਦਾ ਪਤਾ ਲੱਗ ਗਿਆ। ਰਸਤੇ ਵਿੱਚ ਇੱਕ ਮੇਹੜਾ ਨਾਮ ਦਾ ਪਿੰਡ ਹੈ। ਬਸੈ ਬਿਪਰ ਇੱਕ ਤਹ ਅਦਵਾ ਅਵਦਾਤ। ਉਸ ਪਿੰਡ ਵਿੱਚ ਇੱਕ ਮਸ਼ਹੂਰ ਬ੍ਰਾਹਮਣ ਪੰਡਤ ਰਹਿੰਦਾ ਆ, ਭੰਬੀ ਗੋਤ ਦਾ, ਉਹ ਸਰਸਵਤੀ ਬ੍ਰਾਹਮਣ ਹੈ, ਦੁਰਗਾ ਨਾਮ ਹੈ ਉਹਦਾ। ਯਾਤਰੀ ਜਿੰਨੇ ਵੀ ਜਾਂਦੇ ਨੇ ਰਸਤੇ ਵਿੱਚ ਉਸ ਪਿੰਡ ਵਿੱਚ ਠਹਿਰਦੇ ਨੇ ਜਾ ਕੇ। ਆਵਤ ਜਾਤ ਪਾਏ ਬਿਸਰਾਮਾ, ਸਾਦਰ ਕਰੈ ਉਤਾਰਨ ਧਾਮਾ। ਗੰਗਾ ਵੱਲ ਆਉਂਦੇ ਜਾਂਦੇ ਯਾਤਰੀ ਉੱਥੇ ਵਿਸ਼ਰਾਮ ਕਰਦੇ ਨੇ, ਕਿਉਂਕਿ ਉਹਨੇ, ਇਸ ਬ੍ਰਾਹਮਣ ਨੇ ਕੀ ਬਣਾਈ ਹੋਈ ਹੈ? ਸਰਾਂ ਬਣਾਈ ਹੋਈ ਹੈ, ਮੁਸਾਫਰਖਾਨਾ ਬਣਾਇਆ ਹੋਇਆ ਹੈ। ਤੇ ਉਹ ਯਾਤਰੀਆਂ ਨੂੰ ਉੱਥੇ ਆਪਣੀ ਉਸ ਮੁਸਾਫਰਖਾਨੇ ਵਿੱਚ ਠਹਿਰਾਉਂਦਾ ਹੈ। ਜਦੋਂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਗਏ ਨਾ, ਦੁਪਹਿਰ ਦਾ ਸਮਾਂ ਆ, ਤਪਸ਼ ਬੜੀ ਹੈ। ਥਿਰੇ ਦੁਪਹਿਰਾ ਹੇਤ ਬਤਾਵਨ, ਪੌੜ ਰਹੇ ਜਿਨ ਕੀਰਤ ਪਾਵਨ। ਦੁਪਹਿਰਾ ਕੱਟਣ ਦੇ ਲਈ ਉਸ ਪੰਡਤ ਦੇ ਘਰ ਗਏ, ਦੁਰਗਾ ਬ੍ਰਾਹਮਣ ਦੇ ਘਰ ਗਏ, ਜਿਹੜੀ ਉਹਨੇ ਮੁਸਾਫਰਖਾਨਾ ਬਣਾਇਆ ਹੋਇਆ ਸੀ, ਉੱਥੇ ਗਏ। ਆਰਾਮ ਕੀਤਾ ਕੁਝ ਸਮਾਂ, ਲੰਮੇ ਪੈ ਗਏ। ਪੈਦਲ ਜਾਂਦੇ ਸੀ ਨਾ, ਲੰਮੇ ਪਏ। ਇਸ ਲਈ ਵਿਦਿਆ ਪਠਿਓ ਸੋ ਵਿਪਰ ਬਸ਼ੇਖਾ, ਸਾਮੁੰਦਰਕ ਭੀ ਤਿਸਨੇ ਦੇਖਾ। ਦੁਰਗੋ ਪੰਡਤ ਜੋਤਿਸ਼ ਵਿੱਦਿਆ ਦਾ ਮਾਹਰ ਸੀ, ਇਹਨੇ ਜੋਤਿਸ਼ ਪੜ੍ਹੀ ਹੋਈ ਸੀ।
ਸਰੀਰ ਦੇ ਚਿੰਨ੍ਹ ਚੱਕਰ ਵੇਖ ਕੇ ਦੱਸ ਦਿੰਦਾ ਸੀ, ਪਤਾ ਲੱਗ ਜਾਂਦਾ ਸੀ ਇਹਨੂੰ ਵੀ, ਮਤਲਬ ਕਿ ਭਵਿੱਖ ਜਾਣ ਲੈਂਦਾ ਸੀ ਬੰਦੇ ਦਾ, ਆਉਣ ਵਾਲਾ ਸਮਾਂ ਜਾਣ ਲੈਂਦਾ ਸੀ। ਸੁੰਦਰ ਪਾਦਰ ਬਿੰਦ ਨਿਹਾਰਾ, ਗੁਰੂ ਅਮਰਦਾਸ ਸਾਹਿਬ ਲੰਮੇ ਪਏ ਨੇ ਤੇ ਇਹਨੇ ਇੱਕ ਨਿਸ਼ਾਨ ਤੱਕਿਆ। ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਦੇ ਅੰਦਰ ਨਾ ਇਹਨੇ ਪਦਮ ਦਾ ਨਿਸ਼ਾਨ ਵੇਖਿਆ। ਪਹਿਲਾਂ ਦੂਰੋਂ ਵੇਖਿਆ, ਫਿਰ ਨੇੜੇ ਆਇਆ, ਚੰਗੀ ਤਰ੍ਹਾਂ ਦਰਸ਼ਨ ਕੀਤੇ। ਦਰਸ਼ਨ ਕਰਕੇ ਵਿਚਾਰਦਾ ਰਿਹਾ, ਵੇਖਦਾ ਰਿਹਾ, ਸੋਚਦਾ ਰਿਹਾ। ਸ਼੍ਰੀਪਤ ਬਿਸ਼ਨ ਭਏ ਅਵਤਾਰਾ, ਕਿਦੋ ਚੱਕਰਵਰਤੀ ਨ੍ਰਿਪ ਪਾਰਾ। ਕਹਿੰਦਾ ਜਾਂ ਤਾਂ ਇਹ ਕੋਈ ਰੱਬੀ ਅਵਤਾਰ ਹੋਣਗੇ, ਉਹਨੂੰ ਪਤਾ ਲੱਗ ਗਿਆ, ਤੇ ਜਾਂ ਫਿਰ ਇਹ ਚੱਕਰਵਰਤੀ ਬਾਦਸ਼ਾਹ ਹੋਣਗੇ। ਦੁਰਗੋ ਨੇ ਇਹ ਗੱਲ ਨੂੰ ਸਮਝ ਲਿਆ। ਇਨ ਦੋਇਨ ਬਿਨ ਅਪਰ ਨਾ ਕੋ, ਇਹਨਾਂ ਦੋਨਾਂ ਤੋਂ ਬਗੈਰ ਹੋਰ ਕੁਝ ਨਹੀਂ ਹੋ ਸਕਦੇ। ਜਾਂ ਤਾਂ ਇਹ ਕੋਈ ਅਵਤਾਰ ਬਣਨਗੇ ਤੇ ਜਾਂ ਇਹ ਬਾਦਸ਼ਾਹ ਬਣਨਗੇ। ਦੁਰਗੋ। ਇੱਧਰ ਧੰਨ ਗੁਰੂ ਅਮਰਦਾਸ ਸਾਹਿਬ ਲੰਮੇ ਪਏ ਉੱਠੇ, ਜਾਗ ਪਏ, ਚੱਲਣ ਦੀ ਤਿਆਰੀ ਕਰਨ ਲੱਗੇ। ਪੰਡਤ ਕੋਲ ਹੀ ਬੈਠਾ ਸੀ ਦੁਰਗੋ। ਲਗੇ ਦੇਣ ਤਬ ਦਕਸ਼ਨਾ ਦਿਜਜੂ ਇਹ ਲੀਜੈ। ਚੱਲਣ ਲੱਗੇ ਤੇ ਧੰਨ ਗੁਰੂ ਅਮਰਦਾਸ ਸਾਹਿਬ ਨੇ ਆਪਣੇ ਜੇਬ ਚੋਂ ਕੁਝ ਪੈਸੇ ਕੱਢੇ, ਦੇਣ ਲੱਗੇ ਪੰਡਤ ਨੂੰ। ਦੇਣ ਕਿਉਂ ਲੱਗੇ? ਕਿਉਂਕਿ ਪੰਡਤ ਜੀ ਤੁਸੀਂ ਬੜਾ ਚੰਗਾ ਕੰਮ ਕੀਤਾ, ਉਹਦੀ ਸਲਾਹੁਤਾ ਵੀ ਕਰਨ ਲੱਗੇ ਵੀ ਤੁਸੀਂ ਬਹੁਤ ਸੋਹਣਾ ਕੰਮ ਕੀਤਾ ਆ, ਇਹ ਮੁਸਾਫਰਖਾਨਾ ਬਣਾਇਆ ਆ, ਆਉਂਦੇ ਜਾਂਦੇ ਯਾਤਰੀਆਂ ਲਈ ਬੜੀ ਸੌਖ ਹੈ। ਕਿਸੇ ਨੇ ਰਾਤ ਕੱਟਣੀ ਆ ਰਾਤ ਕੱਟ ਲੈਂਦਾ ਆ, ਕਿਸੇ ਨੇ ਦੁਪਹਿਰਾ ਕੱਟਣਾ ਦੁਪਹਿਰਾ ਕੱਟ ਲੈਂਦਾ ਆ, ਤੇ ਬਹੁਤ ਵਧੀਆ। ਤੇ ਆਪਣੇ ਵੱਲੋਂ ਕੁਝ ਦਿੱਤਾ ਦੇਣ ਲੱਗੇ ਨਾ, ਤੇ ਬ੍ਰਿਪ ਦੀਨ ਬਨ ਬਿਨੈ ਭਨ ਮੈਂ ਅਬ ਨਹਿ ਲਿਓ। ਉਹ ਪੰਡਤ ਸੀ ਜਿਹੜਾ ਦੁਰਗੋ, ਉਹਨੇ ਹੱਥ ਜੋੜ ਕੇ ਬੇਨਤੀ ਕੀਤੀ ਗੁਰੂ ਅਮਰਦਾਸ ਸਾਹਿਬ ਅੱਗੇ। ਕਹਿੰਦਾ ਵੀ ਇਹ ਭੇਟਾ ਮੈਂ ਹੁਣ ਨਹੀਂ ਲਵਾਂਗਾ। ਕਹਿੰਦਾ ਜਬ ਸਮਰੱਥ ਹੋਵੋ ਮਹਾ ਤਬ ਲੇਨ ਕਰਿਓ। ਜਦੋਂ ਤੁਸੀਂ ਪੂਰਨ ਸਮਰੱਥ ਹੋਵੋਗੇ ਨਾ, ਉਦੋਂ ਮੈਂ ਭੇਟਾ ਲਵਾਂਗਾ। ਅਬ ਮੁਝ ਸੋ ਕਹਿ ਦੀਜੀਐ ਬਾਂਚਤ ਹਮ ਦੈ ਹੈ। ਪਰ ਮੇਰੇ ਨਾਲ ਹੁਣ ਵਾਅਦਾ ਕਰ ਦਿਓ ਕਰੋ ਵੀ ਮੈਂ ਮੂੰਹ ਮੰਗੀ ਦਕਸ਼ਨਾ ਦੇਵਾਂਗਾ ਉਸ ਵੇਲੇ, ਜਿਹੜੀ ਮੈਂ ਮੰਗਾਂਗਾ ਉਹ ਤੁਹਾਨੂੰ ਦੇਣੀ ਪਵੇਗੀ। ਮੈਂ ਤੁਹਾਨੂੰ ਯਾਦ ਕਰਵਾ ਕੇ ਤੁਹਾਨੂੰ ਆ ਕੇ ਮਿਲਾਂਗਾ। ਸੁਣ ਸ਼੍ਰੀ ਅਮਰ ਬਖਾਨਿਓ ਕੈਸੇ ਤੁਮ ਜਾਨੀ। ਗੁਰੂ ਅਮਰਦਾਸ ਸਾਹਿਬ ਕਹਿਣ ਲੱਗੇ ਵੀ ਤੈਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਮੈਨੂੰ ਪ੍ਰਭਤਾ ਮਿਲੇਗੀ? ਫਿਰ ਉਹਨੇ ਦੱਸਿਆ, ਕਹਿੰਦਾ ਤੁਹਾਡੇ ਪੈਰ 'ਚ ਇੱਕ ਚਿੰਨ੍ਹ ਹੈ, ਨਿਸ਼ਾਨ ਹੈ, ਉਹ ਆਮ ਬੰਦੇ ਦੇ ਨਹੀਂ ਹੁੰਦਾ। ਉਹ ਬੰਦਾ ਜਿਹਦੇ 'ਚ ਚਰਨਾਂ 'ਚ ਨਿਸ਼ਾਨ ਹੋਵੇ ਨਾ, ਉਹ ਜ਼ਰੂਰ ਆਉਣ ਵਾਲੇ ਸਮੇਂ 'ਚ ਜਾਂ ਤਾਂ ਕੋਈ ਅਵਤਾਰੀ ਪੁਰਖ ਹੁੰਦਾ ਆ ਜਾਂ ਬਾਦਸ਼ਾਹ ਬਣਦਾ ਆ। ਇਸ ਲਈ ਮੈਂ ਉਦੋਂ ਤੁਹਾਡੇ ਕੋਲੋਂ ਮੰਗਾਂਗਾ ਤੇ ਮੈਨੂੰ ਦੇਣਾ। ਗੁਰੂ ਅਮਰਦਾਸ ਸਾਹਿਬ ਹੱਸ ਪਏ, ਕਹਿੰਦੇ ਠੀਕ ਹੈ। ਕਹਿ ਦਿਜ ਸੋ ਮਾਰਗ ਚਲੇ ਆਵਣ ਕੋ ਧਾਮਾ। ਇੱਧਰ ਗੁਰੂ ਅਮਰਦਾਸ ਸਾਹਿਬ ਉੱਥੋਂ ਚੱਲ ਪਏ, ਇੱਧਰ ਬ੍ਰਾਹਮਣ ਆਪਣੇ ਘਰ ਵਾਪਸ ਆ ਗਿਆ। ਰਸਤੇ ਵਿੱਚ ਇੱਕ ਹੋਰ ਘਟਨਾ ਵਾਪਰੀ। ਮਿਲਿਓ ਸੰਗ ਸ਼੍ਰੀ ਅਮਰ ਕੇ ਕੇ ਬਚਨ ਬਿਲਾਸਾ। ਇੱਕ ਰਸਤੇ ਵਿੱਚ ਇੱਕ ਬ੍ਰਹਮਚਾਰੀ ਭੇਸ ਵਿੱਚ ਇੱਕ ਸਾਧੂ ਮਿਲਿਆ ਗੁਰੂ ਅਮਰਦਾਸ ਸਾਹਿਬ ਨੂੰ। ਬਚਨ ਬਿਲਾਸ ਕਰਨ ਲੱਗਾ। ਸਰਬ ਦਿਵਸ ਸੰਗੀ ਰਹੇ ਉਤਰੇ ਇਕ ਥਾਨਾ। ਜਿੰਨੇ ਦਿਨ ਵੀ ਲੱਗੇ ਇਕੱਠੇ ਰਹੇ ਗੁਰੂ ਅਮਰਦਾਸ ਸਾਹਿਬ ਤੇ ਉਹ ਬ੍ਰਹਮਚਾਰੀ ਸਾਧੂ। ਗਮਨੇ ਬਹੁਰ ਪ੍ਰਭਾਤ ਕੋ ਹਿਤ ਦੁਹਿਅਨ ਠਾਨਾ। ਇਸ ਲਈ ਜਿੱਥੇ ਰਾਮ ਵੀ ਇਕੱਠੇ ਕਰਦੇ, ਉੱਥੋਂ ਸਵੇਰੇ ਇਕੱਠੇ ਚੱਲ ਪੈਂਦੇ। ਇਸ ਤਰ੍ਹਾਂ ਗੁਰੂ ਪਿਆਰਿਓ ਗੰਗਾ ਤੇ ਇਸ਼ਨਾਨ ਪਾਣ ਕੀਤਾ, ਜਾ ਕੇ ਪੂਜਾ ਕੀਤੀ। ਆ ਘਰ ਆਪਨ ਸ਼੍ਰੀ ਅਮਰ ਜੂ ਆਨਿਓ ਬ੍ਰਹਮਚਾਰੀ। ਗੁਰੂ ਅਮਰਦਾਸ ਸਾਹਿਬ ਜੀ ਬ੍ਰਹਮਚਾਰੀ ਨੂੰ ਆਪਣੇ ਘਰ ਲੈ ਆਏ ਬਾਸਰ ਕੇ। ਉਹਨੂੰ ਬੜੇ ਪ੍ਰੇਮ ਨਾਲ ਉਹਨੂੰ ਖਾਣ ਪੀਣ ਨੂੰ ਦਿੰਦੇ ਤੇ ਬੜੀਆਂ ਗੱਲਾਂ ਕਰਦੇ ਰਹੇ ਪਰਮਾਤਮਾ ਦੇ ਬਾਰੇ, ਧਰਮ ਦੇ ਬਾਰੇ। ਪ੍ਰਸੰਗ ਚੱਲ ਪਿਆ, ਕਿਸ ਪ੍ਰਸੰਗ ਪਰ ਵਾਰਤਾ ਬੋਲਿਓ ਬ੍ਰਹਮਚਾਰੀ। ਕੋਈ ਪ੍ਰਸੰਗ ਚੱਲ ਰਿਹਾ ਸੀ, ਬ੍ਰਹਮਚਾਰੀ ਬੋਲਿਆ, ਗੁਰੂ ਤੁਮਾਰੋ ਕਵਨ ਹੈ ਕਿਮ ਦੀਖਿਆ ਧਾਰੀ।
ਤੁਹਾਡਾ ਗੁਰੂ ਕੌਣ ਹੈ ਤੇ ਤੁਸੀਂ ਗੁਰਮੰਤਰ ਕਿਹੜਾ ਲਿਆ ਆ, ਕਿਹੜਾ ਗੁਰਮੰਤਰ ਜਪਦੇ ਹੋ ਤੁਸੀਂ? ਉਹ ਦੁਰਗੋ ਪੰਡਤ ਹੋਰ ਹੈ, ਇਹ ਬ੍ਰਹਮਚਾਰੀ ਸਾਧੂ ਹੋਰ ਹੈ, ਦੋਨਾਂ 'ਚ ਫਰਕ ਹੈ। ਸੁਣ ਸ਼੍ਰੀ ਅਮਰ ਬਖਾਨਿਓ ਗੁਰ ਮੋਹਿ ਨਾ ਪਾਇਓ। ਗੁਰੂ ਅਮਰਦਾਸ ਸਾਹਿਬ ਚੱਲੇ ਤਾਂ ਨੇ, ਧਰਮ ਕਮਾਉਂਦੇ ਨੇ, ਪਰ ਗੁਰੂ ਤਾਂ ਕੋਈ ਧਾਰਿਆ ਨਹੀਂ ਅਜੇ ਤੱਕ। ਵੈਸੇ ਨਾ ਜੀ ਜਿਹੜਾ ਇਤਿਹਾਸ ਹੈ, ਇੱਥੇ ਬੇਨਤੀ ਕਰਾਂ ਆਪ ਜੀ ਨੂੰ, ਜਿਹੜੇ ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਮਾਲਕ ਬੰਨਾ ਨਾ ਜਿਨ੍ਹਾਂ ਨੇ, ਉਹ ਤਾਂ ਧੁਰ ਦਰਗਾਹ ਤੋਂ ਬਖਸ਼ੇ ਹੋਏ ਨੇ। ਇਹ ਜਿਹੜਾ ਇਤਿਹਾਸ ਬਣਦਾ ਨਾ ਸਾਰਾ, ਇਹ ਸਾਡੇ ਵਰਗਿਆਂ ਦੀ ਸਿੱਖਿਆ ਵਾਸਤੇ ਬਣਦਾ ਆ ਵੀ ਗੁਰੂ ਬਿਨਾਂ ਗਤ ਨਹੀਂ ਹੈਗੀ, ਗੁਰੂ ਤੋਂ ਬਿਨਾਂ ਨਹੀਂ ਪ੍ਰਾਪਤੀ, ਗੁਰੂ ਤੋਂ ਬਿਨਾਂ ਕੁਝ ਲੇਖੇ 'ਚ ਨਹੀਂ ਪੈਂਦਾ। ਪਰਮੇਸ਼ਰ ਨੂੰ ਜਪਣਾ ਤਾਂ ਗੁਰੂ ਧਾਰਨ ਕਰਕੇ ਉਹ ਫਿਰ ਲਾਭ ਬੜਾ ਮਿਲਦਾ ਆ। ਇਸ ਲਈ ਗੁਰੂ ਪਿਆਰਿਓ, ਜਿਹਨੂੰ ਜਿਸ ਬਾਣੀ ਨੇ, ਜਿਸ ਇਤਿਹਾਸ ਨੇ ਗੁਰੂ ਦੀ ਇੰਨੀ ਮਹਿਮਾ ਕਥਨ ਕੀਤੀ ਹੈ, ਬੜੇ ਹੈਰਾਨ ਹੋਈਦਾ ਆ, ਸਾਡਾ ਸੰਸਾਰ ਇੰਨਾ ਵੇਸਲਾ ਆ ਗੁਰੂ ਵਾਲੇ ਪਾਸਿਓਂ, ਸਾਰੀ ਉਮਰ ਬੰਦਾ ਲੰਘਾ ਜਾਂਦਾ ਆ, ਗੁਰੂ ਵਾਲਾ ਬਣਦਾ ਨਹੀਂ, ਜੇ ਬਣ ਵੀ ਜਾਂਦਾ ਆ ਉਹ ਗੁਰੂ ਦੀ ਸਿੱਖਿਆ ਤੇ ਨਹੀਂ ਚੱਲਦਾ, ਤੁਰਦਾ ਨਹੀਂ ਹੈ, ਠੋਕਰਾਂ ਖਾਂਦਾ ਰਹਿੰਦਾ ਆ। ਗੁਰੂ ਮਿਹਰ ਕਰੇ। ਰਹੋ ਵਿਚਾਰ। ਜਦੋਂ ਬ੍ਰਹਮਚਾਰੀ ਨੇ ਪੁੱਛਿਆ ਤਾਂ ਗੁਰੂ ਅਮਰਦਾਸ ਸਾਹਿਬ ਬੋਲੇ, ਸੁਣ ਸ਼੍ਰੀ ਅਮਰ ਬਖਾਨਿਓ ਗੁਰ ਮੋਹਿ ਨਾ ਪਾਇਓ। ਧੰਨ ਗੁਰੂ ਅਮਰਦਾਸ ਸਾਹਿਬ ਸੱਚੋ ਸੱਚ ਦੱਸ ਦਿੱਤਾ, ਕਹਿੰਦੇ ਮੈਂ ਤਾਂ ਅਜੇ ਤੱਕ ਕੋਈ ਗੁਰੂ ਧਾਰਿਆ ਹੀ ਨਹੀਂ, ਮੈਂ ਖੋਜ ਜ਼ਰੂਰ ਕਰਦਾ ਪਿਆ ਆ ਵੀ ਗੁਰੂ ਵਾਲਾ ਗੁਰੂ ਧਾਰਨ ਕਰਾਂ, ਪਰ ਅਜੇ ਤੱਕ ਮੇਰੀ ਕੋਈ ਦ੍ਰਿਸ਼ਟੀ ਵਿੱਚ ਨਹੀਂ ਆਇਆ। ਨਹਿ ਦੀਖਿਆ ਕਿਸ ਕੀ ਲਈ ਮੈਂ ਕਰੀ ਨਾ ਸੇਵਾ। ਮੈਂ ਕਿਸੇ ਪਾਸੋਂ ਵੀ ਗੁਰਮੰਤਰ ਨਹੀਂ ਲਿਆ ਹੈ, ਨਾ ਹੀ ਮੈਂ ਕਿਸੇ ਦੀ ਸੇਵਾ ਕੀਤੀ ਹੈ। ਹਾਂ, ਮੈਂ ਚਾਹੁੰਦਾ ਹਾਂ ਵੀ ਮੈਂ ਗੁਰੂ ਧਾਰਨ ਕਰਾਂ। ਸੁਣਤ ਦੁਖਿਓ ਅਤ ਚਿੱਤ ਬਿਖੈ ਬੋਲਿਓ ਬ੍ਰਹਮਚਾਰੀ। ਕਿਉਂਕਿ ਘਟਨਾ ਵਰਤਦੀ ਹੈ, ਕੋਈ ਨਾ ਕੋਈ ਬਹਾਨਾ ਬਣਦਾ ਹੈ, ਬੰਦਾ ਕਿਵੇਂ ਮੁੜਦਾ ਹੈ। ਗੁਰੂ ਅਮਰਦਾਸ ਸਾਹਿਬ ਧਰਮ ਕਰਮ ਤਾਂ ਕਰਦੇ ਸੀ, ਪਰ ਗੁਰੂ ਨਹੀਂ ਧਾਰਨ ਕੀਤਾ ਤੇ ਇਸ ਲਈ ਆਹ ਘਟਨਾ ਵਰਤੀ। ਉਹ ਬ੍ਰਹਮਚਾਰੀ ਨਾ ਚਿੱਤ ਵਿੱਚ ਬਹੁਤ ਦੁਖੀ ਹੋ ਗਿਆ।
ਬੋਲਿਆ, ਤਪ ਤੀਰਥ ਬ੍ਰਤ ਘਾਲ ਵੱਡ ਭੀ ਬਿਫਲ ਹਮਾਰੀ। ਬੜਾ ਦੁਖੀ ਹੋ ਕੇ ਬੋਲਿਆ, ਕਹਿੰਦਾ ਫਿਰ ਤਾਂ ਮੈਂ ਜਿੰਨੇ ਤਪ ਕੀਤੇ, ਜਿੰਨੇ ਤੀਰਥ ਕੀਤੇ, ਇਸ਼ਨਾਨ ਕੀਤੇ, ਵਰਤ ਕੀਤੇ, ਘਾਲ ਕਮਾਈ ਕੀਤੀ, ਮੇਰਾ ਤਾਂ ਕਹਿੰਦਾ ਸਾਰਾ ਕੁਝ ਹੀ ਵਿਅਰਥ ਚਲਾ ਗਿਆ। ਮਹਾ ਸਰਮਤ ਹੋਏ ਮੈਂ ਕਰੇ ਸਭ ਬਾਦ ਗਵਾਏ। ਕਹਿੰਦਾ ਬੜੀ ਮਿਹਨਤ ਕੀਤੀ ਮੈਂ, ਕਹਿੰਦਾ ਮੈਂ ਤਾਂ ਫਜ਼ੂਲ ਹੀ ਗਵਾ ਲਿਆ ਸਾਰਾ ਕੁਝ। ਬ੍ਰਹਮਚਾਰੀ ਸਾਧੂ ਬੋਲਿਆ, ਭਇਓ ਅਚਾਨਕ ਸਾਥ ਤੁਮ ਇਹ ਕਹਿ ਪਛਤਾਏ। ਕਹਿੰਦਾ ਅਚਾਨਕ ਤੇਰੇ ਨਾਲ ਸਾਥ ਬਣ ਗਿਆ, ਮੇਰਾ ਕੋਈ ਮਾੜਾ ਕਰਮ ਅੱਗੇ ਆ ਗਿਆ। ਉਹਨੇ ਸਿੱਧੀਆਂ ਗੱਲਾਂ ਕਹੀਆਂ ਬਾਬਾ ਅਮਰਦਾਸ ਸਾਹਿਬ ਜੀ ਸਾਹਮਣੇ ਬੈਠੇ ਗੁਰੂ ਅਮਰਦਾਸ ਸਾਹਿਬ। ਕਹਿੰਦਾ ਬਹੁਤ ਕੋਈ ਮਾੜਾ ਕਰਮ ਸੀ ਮੇਰਾ, ਤੇਰੇ ਨਾਲ ਸਾਥ ਬਣ ਗਿਆ, ਬੜਾ ਪਛਤਾਇਆ। ਨਿਗੁਰੇ ਕੋ ਸੰਗੀ ਭਇਓ ਕੇ ਖਾਂਡਰੋ ਪਾਨਾ। ਕਹਿੰਦਾ ਮੈਨੂੰ ਕੀ ਪਤਾ ਸੀ ਮੈਂ ਇੱਕ ਨਗੁਰੇ ਬੰਦੇ ਦੀ ਸੰਗਤ ਕਰਦਾ ਪਿਆ ਆ। ਬ੍ਰਹਮਚਾਰੀ ਸਾਧੂ ਬੋਲਿਆ, ਕਹਿੰਦਾ ਖਾਣਾ ਪੀਣਾ ਇਕੱਠਿਆਂ ਕੀਤਾ, ਉਹਦੇ ਦਾ ਇਕੱਠਾ ਖਾਈ ਪੀਤੀ ਜਾਂਦੇ ਆ। ਕਹਿੰਦਾ ਮੈਂ ਤਾਂ ਅੱਜ ਤੱਕ ਕਿਸੇ ਆਪਣੇ ਹੱਥੀਂ ਆਪ ਹੀ ਤਿਆਰ ਕਰਕੇ ਖਾਂਦਾ ਸੀ, ਕਿਸੇ ਨਗੁਰੇ ਦਾ ਮੈਂ ਖਾਧਾ ਨਹੀਂ। ਉਹ ਮਨਾ ਸਿਰ ਮਾਰ ਕੇ ਕਹਿੰਦਾ ਤੂੰ ਕੀ ਕਰ ਲਿਆ, ਇੱਕ ਨਗੁਰੇ ਦੇ ਹੱਥੋਂ ਖਾ ਲਿਆ, ਨਗੁਰੇ ਦੀ ਸੰਗਤ ਕਰ ਲਈ। ਪੁੰਨ ਅਕਾਰਥ ਸਭ ਭਏ ਮੁਝ ਚਿੰਤ ਮਹਾਨਾ। ਮੇਰੇ ਤਾਂ ਸਾਰੇ ਕੀਤੇ ਪੁੰਨ ਵਿਅਰਥ ਚਲੇ ਗਏ। ਬ੍ਰਿਧ ਹੋਤ ਲੋ ਇਮ ਰਹੇ ਨਾ ਗੁਰੂ ਬਣਾਇਓ। ਪਤਾ ਕੀ ਬੋਲਿਆ ਅੱਗੋਂ? ਕਿਉਂਕਿ 62 ਸਾਲ ਦੀ ਉਮਰ ਵਿੱਚ ਮਹਾਰਾਜ ਗੁਰੂ ਦੀ ਸ਼ਰਨ ਚ ਆਏ ਸੀ। ਕਹਿੰਦਾ ਬੁੱਢਾ ਹੋ ਗਿਆ ਆ, ਅਜੇ ਨਗੁਰਾ ਹੀ ਤੁਰਿਆ ਫਿਰਦਾ ਆ। ਉਹ ਬ੍ਰਹਮਚਾਰੀ ਸਾਧੂ ਦੇ ਬੋਲ ਸੀ। ਮਹਾਕਰਮ ਖੋਟਾ ਕੀਓ ਮਨ ਮਤ ਬਰਮਾਇਓ। ਕਿਸੇ ਨੂੰ ਵੀ ਗੁਰੂ ਨਹੀਂ ਬਣਾਇਆ, ਬਹੁਤ ਖੋਟਾ ਕਰਮ ਕੀਤਾ ਆ, ਮਨ ਮੱਤਾ ਹੋ ਕੇ ਅਜੇ ਵੀ ਆਰਾਮ ਨਾਲ ਹੀ ਬੈਠਾ ਆ। ਬੜਾ ਕ੍ਰੋਧਿਤ ਹੋ ਕੇ ਘਰ ਦੇ ਵਿੱਚੋਂ ਬਾਹਰ ਨਿਕਲ ਗਿਆ, ਆਪਣੇ ਰਾਹੇ ਪੈ ਗਿਆ। ਉਹਨੇ ਇਹ ਗੱਲਾਂ ਤਾਂ ਕਹਿ ਦਿੱਤੀਆਂ ਬ੍ਰਹਮਚਾਰੀ ਸਾਧੂ ਨੇ, ਪਰ ਧੰਨ ਗੁਰੂ ਅਮਰਦਾਸ ਸਾਹਿਬ ਨੂੰ ਬੜਾ ਪਛਤਾਵਾ ਹੋ ਗਿਆ। ਅਪਰ ਸਰਬ ਹੀ ਸੁਧ ਗਈ, ਇੱਕ ਹੀ ਲਿਵ ਲਾਗੀ। ਬਾਕੀ ਤਾਂ ਸਾਰੀ ਸੁੱਧ ਬੁੱਧ ਖਤਮ ਹੋ ਗਈ।
ਇੱਕੋ ਹੀ ਗੱਲ ਵਾਰ-ਵਾਰ ਅੰਦਰ ਚੋਟ ਕਰਦੀ, ਓਏ ਨਿਗੁਰਾ ਹੀ ਤੁਰਿਆ ਫਿਰਦਾ ਆ ਅਜੇ ਤੱਕ, ਬੁੱਢਾ ਹੋ ਗਿਆ ਆ, ਅਜੇ ਹੋਰ ਕੀ ਲੱਭਦਾ ਆ, ਕੀ ਭਾਲਦਾ ਆ? ਹੁਣ ਇੱਕੋ ਹੀ ਸੁੱਧ ਬੁੱਧ ਲੱਗ ਗਈ, ਕਿਸੇ ਤਰ੍ਹਾਂ ਗੁਰੂ ਮਿਲੇ, ਗੁਰੂ ਧਾਰਨ ਕਰਨਾ। ਦਿਲ ਵਿੱਚ ਬੜੀ ਇੱਛਾ ਪੈਦਾ, ਕਿਉਂਕਿ ਉਹ ਬ੍ਰਹਮਚਾਰੀ ਸਾਧੂ ਵੀ ਕਮਾਈ ਵਾਲਾ ਸੀ, ਇਸ ਲਈ ਉਹ ਗੱਲ ਬੜੀ ਅੰਦਰ ਲੱਗੀ। ਫਿਰ ਪਰਮੇਸ਼ਰ ਅੱਗੇ ਬੇਨਤੀਆਂ ਕਰਦੇ ਨੇ, ਪ੍ਰਭ ਆਗੈ ਬੇਨਤੀ ਕਰੀ ਪੂਰੋ ਮਮ ਆਸਾ। ਹੇ ਪ੍ਰਮਾਤਮਾ, ਮੇਰੀ ਆਸਾ ਪੂਰੀ ਕਰੋ, ਮੇਰੀ ਇੱਛਾ ਪੂਰੀ ਕਰੋ, ਮੈਨੂੰ ਗੁਰੂ ਨਾਲ ਮਿਲਾਓ। ਹੇ ਦਇਆ ਦੇ ਖਜ਼ਾਨੇ ਪਰਮੇਸ਼ਰ ਜੀ। ਰਾਵਰ ਕੇ ਪਦ ਪਦਮ ਤੇ ਨਿਕਸੀ ਸ਼ੁਭ ਗੰਗਾ। ਤੇ ਮੈਂ ਬੜੀ ਬੜੀ ਗੰਗਾ ਦੇ ਯਾਤਰਾ ਤੇ ਵੀ ਗਿਆ ਆ, ਪੂਜਾ ਇਸ਼ਨਾਨ ਵੀ ਕਰਦਾ ਰਿਹਾ ਆ, ਮੇਰੇ ਤੇ ਕਿਰਪਾ ਕਰੋ, ਮੈਨੂੰ ਸਤਿਗੁਰੂ ਮਿਲੇ। ਇਸ ਤਰ੍ਹਾਂ ਬੇਨਤੀਆਂ ਕਰਦੇ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ। ਆਪਾਂ ਇਹ ਸਰਵਣ ਕੀਤਾ ਸੀ ਕਿ ਜਦੋਂ ਗੁਰੂ ਅਮਰਦਾਸ ਸਾਹਿਬ ਜੀ ਨੂੰ ਇਹ ਗੱਲ ਕਹਿ ਦਿੱਤੀ ਨਾ ਉਸ ਬ੍ਰਹਮਚਾਰੀ ਸਾਧੂ ਨੇ ਵੀ ਨਿਗੁਰਾ ਹੀ ਤੁਰਿਆ ਫਿਰਦਾ ਆ, ਹਰ ਵੇਲੇ ਇੱਧਰ ਹੀ ਧਿਆਨ ਰਹਿਣ ਲੱਗ ਪਿਆ ਧੰਨ ਗੁਰੂ ਅਮਰਦਾਸ ਮਹਾਰਾਜ ਦਾ। ਬੇਨਤੀਆਂ ਕਰਨ ਲੱਗ ਪਏ, ਜਿੰਦੀ ਪੂਜਾ ਪ੍ਰਤਿਸ਼ਠਤਾ ਕਰਦੇ ਨੇ ਉਹਦੇ ਅੱਗੇ ਬੇਨਤੀਆਂ ਕਰਦੇ ਨੇ, ਮੇਰੇ ਤੇ ਮਿਹਰ ਕਰੋ, ਮੈਨੂੰ ਗੁਰੂ ਮਿਲਾਓ। ਇਸ ਲਈ ਗੁਰੂ ਪਿਆਰੀ ਸਾਧ ਸੰਗਤ ਜੀ ਬੇਨਤੀਆਂ ਅਰਦਾਸਾਂ ਕਰਦੇ ਨੇ। ਹੁਣ ਕੋਈ ਧਿਆਨ ਨਹੀਂ ਰਹਿ ਗਿਆ, ਨਾ ਖਾਣ ਪੀਣ ਵਿੱਚ ਧਿਆਨ ਹੈ। ਬਹੁਰ ਭਈ ਜਬ ਜਾਮਨੀ ਸੋਚਤ ਚਿਤ ਜਾਗਾ, ਲਿਵ ਲਾਗੈ ਨਹਿ ਨੀਂਦ ਹੋਏ ਜਿਨ ਮਨ ਅਨੁਰਾਗਾ। ਰਾਤ ਪਈ ਤੇ ਸੋਚਦਿਆਂ ਸੋਚਦਿਆਂ ਜਾਗਦੇ ਹੀ ਰਹੇ। ਮਨ ਵਿੱਚ ਪ੍ਰੇਮ ਹੈ ਪਰਮੇਸ਼ਰ ਦੇ ਪ੍ਰਤੀ, ਪਰ ਗੁਰੂ ਨਹੀਂ ਮਿਲ ਰਿਹਾ, ਇਸ ਲਈ ਨੀਂਦ ਨਹੀਂ ਆਉਂਦੀ, ਇੱਕੋ ਹੀ ਲਿਵ ਲੱਗੀ ਰਹਿੰਦੀ ਹੈ। ਨਾਉ ਥਾਉ ਬਿਨ ਰੂਪ ਕੇ ਸਤਿਗੁਰ ਕੋ ਧਿਆਵੈ। ਸਤਿਗੁਰੂ ਦੇ ਅੱਗੇ ਬੇਨਤੀਆਂ, ਸਤਿਗੁਰੂ ਦੀ ਪ੍ਰਾਪਤੀ ਲਈ ਬੇਨਤੀਆਂ ਕਰਦੇ ਨੇ, ਮੇਰੀ ਆਸ ਪੂਰੀ ਕਰੋ ਪਾਤਸ਼ਾਹ, ਮੇਰੇ ਤੇ ਕਿਰਪਾ ਕਰੋ। ਦੀਰਘ ਸਵਾਸ ਉਸਾਰ ਤੋ ਇੱਕ ਤੋ ਬ੍ਰਿਧ ਦੇਹੀ।
ਉਹਨਾਂ ਹਿਰਦੇ ਵਿੱਚ ਇੱਕੋ ਲਗਨ ਲੱਗੀ ਰਹਿੰਦੀ ਵੀ ਪੂਰਨ ਗੁਰੂ ਕਿਵੇਂ ਮਿਲੇ। ਖਾਣ ਪੀਣ ਨੀਂਦ ਸਭ ਵਿਸਰ ਗਿਆ, ਅੱਖਾਂ ਦੇ ਵਿੱਚੋਂ ਵਿਰਾਗ ਦੇ ਹੰਝੂ ਵਗਦੇ ਰਹਿੰਦੇ। ਕਹਿੰਦੇ ਇੱਕ ਤਾਂ ਦੇਹੀ ਬ੍ਰਿਧ ਹੈ, ਲੰਮੇ ਲੰਮੇ ਸਾਹ ਭਰਦੇ ਨੇ। ਧ੍ਰਿਗ ਧਿਕ ਜੀਵਨ ਸਤਿਗੁਰ ਬਿਨਾ ਕਛ ਸਰੈ ਨਾ ਕਾਜੂ। ਸਤਿਗੁਰੂ ਬਿਨਾ ਤਾਂ ਜੀਵਨ ਧਰਕਾਰ ਹੈ, ਸਤਿਗੁਰੂ ਬਿਨਾ ਤਾਂ ਕੋਈ ਵੀ ਕਾਰਜ ਨਹੀਂ ਸੌਰਦਾ। ਗੁਰ ਬਿਨ ਛਿਤ ਕੋ ਰਾਜ ਕਿਆ ਧਿਕ ਸਰਪੁਰ ਰਾਜੂ। ਕਹਿੰਦੇ ਸਤਿਗੁਰੂ ਤੋਂ ਬਿਨਾ ਤਾਂ, ਵੇਖੋ ਕਿੱਡੀਆਂ ਕਿੱਡੀਆਂ ਵੱਡੀਆਂ ਗੱਲਾਂ ਕਹੀਆਂ। ਕਹਿੰਦੇ ਸਤਿਗੁਰੂ ਤੋਂ ਬਿਨਾ ਤਾਂ ਧਰਤੀ ਦਾ ਰਾਜ ਤਾਂ ਕੀ, ਸਵਰਗਾਂ ਦਾ ਰਾਜ ਵੀ ਧਰਕਾਰ ਯੋਗ ਹੈ। ਮਤਲਬ ਵੀ ਜੇ ਬੰਦਾ, ਕਹਿੰਦੇ ਧਰਤੀ ਦਾ ਰਾਜ ਤਾਂ ਕੀ, ਜੇ ਸਵਰਗਾਂ ਦਾ ਵੀ ਰਾਜਾ ਹੋਵੇ ਨਾ ਤੇ ਉਹ ਵੀ ਧ੍ਰਿਗ ਧਰਕਾਰ ਹੈ, ਧਰਕਾਰ ਧ੍ਰਿਗ ਹੈ, ਵੀ ਕੋਈ ਫਾਇਦਾ ਨਹੀਂ ਗੁਰੂ ਤੋਂ ਬਿਨਾਂ ਤਾਂ। ਇਸ ਲਈ ਗੁਰੂ ਬਗੈਰ ਲੋਕ ਪਰਲੋਕ ਦੇ ਸਾਰੇ ਸੁੱਖ ਬੇਕਾਰ ਹਨ। ਇਹ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੋਚਦੇ ਨੇ, ਵਿਚਾਰਦੇ ਨੇ। ਸਤਿਗੁਰ ਪੂਰਾ ਜੇ ਮਿਲੈ ਦੇ ਨਿਜ ਉਪਦੇਸ਼ੂ। ਸਤਿਗੁਰੂ ਪੂਰਾ ਜੇ ਮਿਲੇ ਤਾਂ ਉਹ ਹੀ ਆਪਣਾ ਉਪਦੇਸ਼ ਦਿੰਦਾ ਆ, ਫੇਰ ਹੀ ਸਾਰੇ ਕੀਤੇ ਕਰਮ ਸਫਲ ਹੁੰਦੇ ਨੇ, ਧਰਮ ਦੇ ਕਰਮ, ਸਾਰੇ ਕਲੇਸ਼ ਮਿਟ ਜਾਂਦੇ ਨੇ। ਆਪਣੇ ਆਪ ਨੂੰ ਕਹਿੰਦੇ ਮੈਂ ਕਰਮਹੀਨ ਆ, ਮੈਂ ਕਰਮਾਂ ਤੋਂ ਖਾਲੀ ਆ, ਮਾੜੇ ਭਾਗਾਂ ਵਾਲਾ ਆ, ਜਿਹਨੂੰ ਅਜੇ ਤੱਕ ਗੁਰੂ ਨਹੀਂ ਮਿਲਿਆ। ਇਸ ਲਈ ਇੱਥੋਂ ਤੱਕ ਪ੍ਰਣ ਕਰ ਲਿਆ, ਕਹਿੰਦੇ ਜੇ ਗੁਰੂ ਨਾ ਮਿਲਿਆ ਤੇ ਮੈਂ ਅੰਨ ਪਾਣੀ ਛੱਡ ਕੇ ਪ੍ਰਾਣ ਤਿਆਗ ਦਿਆਂਗਾ, ਸਰੀਰ ਹੀ ਛੱਡ ਦਿਆਂਗਾ।